ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮੱਝ ਦੇ ਪਹਿਲੇ ਦੁੱਧ ਦੀ ਬੌਲੀ। ਆਪਾਂ ਅੱਗ ਬਾਲ ਕੇ ਤੇ ਦੁੱਧ ਗਰਮ ਧਰ ਦਿੱਤਾ। ਹੁਣ ਇਹਨੂੰ ਆਪਾਂ ਹੌਲੀ ਹੌਲੀ ਇਹਦਾ ਪਾਣੀ ਸੁਕਾਵਾਂਗੇ ਸਾਰਾ। ਇਸ ਤਰ੍ਹਾਂ ਹੀ ਆਪਾਂ ਇਹਨੂੰ ਕਰੀ ਜਾਵਾਂਗੇ, ਹਿਲਾਈ ਜਾਵਾਂਗੇ ਤੇ ਹੌਲੀ ਹੌਲੀ ਅੱਗ ਕਰੀ ਜਾਵਾਂਗੇ ਨਾਲ ਨਾਲ, ਤੇ ਪਾਣੀ ਇਹਦਾ ਸੁੱਕਦਾ ਜਾਏਗਾ। ਹੁਣ ਥੋੜ੍ਹਾ ਜਿਹਾ ਦੁੱਧ ਆਪਣਾ ਸੰਘਣਾ ਹੋ ਗਿਆ। ਹੁਣ ਇਸੇ ਤਰ੍ਹਾਂ ਹੌਲੀ ਹੌਲੀ ਆਪਾਂ ਹਿਲਾਈ ਜਾਂਦੇ ਇਹਨੂੰ। ਇਹ ਦੁੱਧ ਉਹ ਆ ਜਦੋਂ ਆਪਣੀ ਮੱਝ ਸੂੰਦੀ ਆ ਤੇ ਪਹਿਲਾ ਦੁੱਧ ਆਪਾਂ ਚੋਂਦੇ ਆ, ਉਹ ਦੁੱਧ ਆ। ਕੁਝ ਹੱਦ ਤੱਕ ਆਪਣਾ ਪਾਣੀ ਸੁੱਕ ਗਿਆ। ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਹਿਲਾ ਹਿਲਾ ਕੇ ਪਾਣੀ ਸੁਕਾਵਾਂਗੇ ਇਹਦਾ। ਦੁੱਧ ਵਿੱਚੋਂ ਪਾਣੀ ਸੁੱਕ ਗਿਆ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਭੁੰਨਦੇ ਰਹਿੰਦੇ ਹਾਂ। ਬੌਲੀ ਆਪਣੀ ਭੁੱਜ ਗਈ ਆ ਤੇ ਹੁਣ ਇਹਨੂੰ ਆਪਾਂ ਥੱਲੇ ਉਤਾਰ ਲੈਂਦੇ ਹਾਂ। ਬੌਲੀ ਆਪਾਂ ਕੜਾਹੀ ਵਿੱਚੋਂ ਕੱਢ ਲਈ। ਹੁਣ ਇਸੇ ਕੜਾਹੀ ਦੇ ਵਿੱਚ ਆਪਾਂ ਘਿਓ ਪਾ ਲੈਂਦੇ ਹਾਂ, ਦੇਸੀ ਘਿਓ, ਤੇ ਨਾਲ ਹੀ ਆਪਾਂ ਵੇਸਣ ਪਾ ਲੈਂਦੇ ਹਾਂ। ਆਪਣੀ ਮਰਜ਼ੀ ਮੁਤਾਬਕ ਪਾਵਾਂਗੇ। ਆਪਾਂ ਤਿੰਨ ਕੁ ਪਾ ਘਿਓ ਪਾਇਆ, ਇੱਕ ਕਿਲੋ ਆਪਾਂ ਵੇਸਣ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਵੇਸਣ ਨੂੰ। ਵੇਸਣ ਕੁਝ ਹੱਦ ਤੱਕ ਆਪਣਾ ਭੁੱਜ ਗਿਆ, ਕਿਉਂਕਿ ਘਿਓ ਛੱਡਣ ਲੱਗ ਪਿਆ ਵੇਸਣ। ਇਹਦਾ ਮਤਲਬ ਇਹ ਹੈ ਕਿ ਹੁਣ ਭੁੱਜਦਾ ਜਾਂਦਾ ਵੇਸਣ ਆਪਣਾ।
ਵੇਸਣ ਆਪਣਾ ਹੁਣ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਬੌਲੀ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਬੌਲੀ ਮਿਕਸ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਖੰਡ ਪਾ ਦਾਂਗੇ। ਆਪਣੀ ਮਰਜ਼ੀ ਮੁਤਾਬਕ ਪਾਵਾਂਗੇ ਖੰਡ, ਜਿੰਨੀ ਕੁ ਆਪਾਂ ਨੂੰ ਮਿੱਠੇ ਦੀ ਜ਼ਰੂਰਤ ਹੋਊਗੀ। ਵੈਸੇ ਇੱਕ ਕਿੱਲੋ ਵੇਸਣ ਵਿੱਚ ਤਿੰਨ ਕੁ ਪਾ ਦੇ ਲਗਭਗ ਖੰਡ ਪੈ ਜਾਂਦੀ। ਬੌਲੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਇਸੇ ਤਰ੍ਹਾਂ ਟਰਾਈ ਜ਼ਰੂਰ ਕਰਿਓ, ਬਹੁਤ ਹੀ ਸਵਾਦ ਬਣਦੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।